ਦੋਸਤੋ, ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਇਆ ਹਾਂ। ਵੀਡੀਓ ਥੋੜੀ ਕੰਟਰੋਵਰਸ਼ੀਅਲ ਵੀ ਹੋ ਸਕਦੀ ਹੈ। ਆਪ ਜੀ ਸਾਰੇ ਜਾਣਦੇ ਹੋ ਕਿ ਕੌਮ ਦੇ ਮਹਾਨ ਸ਼ਹੀਦ Baba Deep Singh ji ਦਾ ਜਨਮ ਦਿਹਾੜਾ ਆਉਣ ਵਾਲਾ ਹੈ। ਸੋ ਉਹਨਾਂ ਦੇ ਨਾਲ ਰਿਲੇਟਡ ਕੁਝ ਵਿਦਵਾਨਾਂ ਵੱਲੋਂ ਲਿਖੀਆਂ ਕਿਤਾਬਾਂ ਪੜ੍ਹ ਰਿਹਾ ਸਾਂ ਤੇ ਉਹਨਾਂ ਕਿਤਾਬਾਂ ਦੇ ਵਿੱਚੋਂ ਇੱਕ ਕਿਤਾਬ ਦੇ ਵਿੱਚ ਬੜੀ ਹੀ ਇੰਟਰਸਟਿੰਗ ਸਟੇਟਮੈਂਟ ਪੜ੍ਹਨ ਨੂੰ ਮਿਲੀ ਤੇ ਇੱਕ ਬੜੀ ਕੰਟਰੋਵਰਸ਼ੀਅਲ ਸਟੇਟਮੈਂਟ ਪੜ੍ਹਨ ਨੂੰ ਮਿਲੀ, ਤੇ ਸੋਚਿਆ ਆਪਣੇ ਦਰਸ਼ਕਾਂ ਦੇ ਨਾਲ ਉਸ ਨੂੰ ਸਾਂਝਾ ਕਰਦੇ ਹਾਂ, ਤਾਂ ਕਿ ਅਗਰ ਐਸਾ ਕੁਝ ਨਹੀਂ ਹੋਇਆ ਤੇ ਕਮੈਂਟਾਂ ਰਾਹੀਂ ਜੋ ਹੈ ਉਹ ਮੇਰੇ ਗਿਆਨ ਦੇ ਵਿੱਚ ਵੀ ਵਾਧਾ ਹੋ ਸਕੇ, ਜਾਂ ਇਸ ਤਰ੍ਹਾਂ ਦੀ ਸਟੇਟਮੈਂਟ ਅਗਰ ਕਿਸੇ ਹੋਰ ਨੇ ਵੀ ਦਿੱਤੀ ਹੈ ਤੇ ਉਹ ਕਿਤਾਬ ਜਾਂ ਉਹ ਸੋਰਸ ਜਿਹੜਾ ਹੈ ਪਤਾ ਲੱਗ ਸਕੇ। ਕੀ ਤੁਸੀਂ ਮੰਨ ਸਕਦੇ ਹੋ ਕਿ ਕੌਮ ਦੇ ਮਹਾਨ ਸਿਰਲੱਥ ਯੋਧੇ, ਮਹਾਨ ਵਿਦਵਾਨ, gurbani ਦੇ ਮਹਾਨ ਗਿਆਤਾ Baba Deep Singh ji ਨੇ ਦਸਮ ਪਾਤਸ਼ਾਹ ਜੀ ਦੀ ਬਾਣੀ ਦੀ ਕੋਈ ਤੁਕ ਜਾਂ ਕੋਈ ਸ਼ਬਦ ਚੇਂਜ ਕੀਤਾ ਹੋਵੇ, ਬਦਲਿਆ ਹੋਵੇ? ਪਹਿਲਾਂ ਤਾਂ ਤੁਸੀਂ ਇਹ ਗੱਲ ਸੁਣ ਕੇ ਹੀ ਹੈਰਾਨ ਹੋਵੋਗੇ ਤੇ ਤੁਸੀਂ ਕਹੋਗੇ ਨਹੀਂ, ਐਸਾ ਕਦੇ ਨਹੀਂ ਹੋ ਸਕਦਾ। ਲੇਕਿਨ ਇੱਕ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਐਸਾ ਹੋਇਆ ਹੈ। ਉਹ ਕਿਤਾਬ ਹੈ ਅਨੋਖਾ ਸ਼ਹੀਦ ਬਾਬਾ ਦੀਪ ਸਿੰਘ ਤੇ ਉਹਦੇ ਲਿਖਾਰੀ ਹਨ ਗਿਆਨੀ ਨਿਰੰਜਨ ਸਿੰਘ ਜੀ, ਜੋ ਕਿ ਦਰਬਾਰ ਸਾਹਿਬ ਦੇ ਗ੍ਰੰਥੀ ਵੀ ਰਹਿ ਚੁੱਕੇ ਹਨ। ਤੇ ਇੱਕ ਪੂਰਾ ਬਿਰਤਾਂਤ ਇਸ ਕਿਤਾਬ ਦੇ ਵਿੱਚ ਲਿਖਿਆ ਹੈ। ਕਿਤਾਬ ਦਾ ਪੰਨਾ ਨੰਬਰ 46, 46 ਪੇਜ ਨੰਬਰ ਦੇ ਉੱਪਰ ਉੱਥੇ ਉਹ ਲਿਖਦੇ ਹਨ ਕਿ ਦਸਮ ਪਾਤਸ਼ਾਹ ਜੀ ਦਾ ਇੱਕ ਬੜਾ ਪ੍ਰਸਿੱਧ ਸ਼ਬਦ ਅਸੀਂ ਆਮ ਰਾਗੀਆਂ ਵਿਦਵਾਨਾਂ ਪਾਸੋਂ ਸੁਣਦੇ ਹਾਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਹ ਕਹਿੰਦੇ ਹਨ ਕਿ ਪਹਿਲਾਂ ਇਹ ਸ਼ਬਦ ਇਸ ਤਰ੍ਹਾਂ ਨਹੀਂ ਸੀ। ਦਸਮ ਪਾਤਸ਼ਾਹ ਨੇ ਲਿਖਿਆ ਸੀ ਮਿੱਤਰ ਪਿਆਰੇ ਨੂੰ ਹਾਲ ਫਕੀਰਾਂ ਦਾ ਕਹਿਣਾ, ਤੇ ਇਸ ਨੂੰ ਬਾਬਾ ਦੀਪ ਸਿੰਘ ਨੇ ਬਦਲ ਕੇ ਤੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਰ ਦਿੱਤਾ। ਤੇ ਇਹਦੇ ਪਿੱਛੋਂ ਘਟਨਾ ਦੱਸਦੇ ਹਨ ਕਿ ਜਦੋਂ gurbani ਦੀਆਂ ਪੋਥੀਆਂ ਲਿਖਣ ਤੋਂ ਬਾਅਦ Baba Deep Singh ji ਨੇ ਦਸਮ ਪਾਤਸ਼ਾਹ ਦੀ ਬਾਣੀ ਨੂੰ ਵੀ ਇਕੱਤਰ ਕਰਨ ਦਾ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਆਇਆ, ਤੇ ਜਦੋਂ ਉਹ ਉਸ ਨੂੰ ਲਿਖਣ ਲੱਗੇ ਤਾਂ ਲਿਖਦੇ ਲਿਖਦੇ ਜਦੋਂ ਇਹ ਪੰਕਤੀ ਆਈ, ਇਹ ਸ਼ਬਦ ਆਇਆ, ਮਿੱਤਰ ਪਿਆਰੇ ਨੂੰ ਹਾਲ ਫਕੀਰਾਂ ਦਾ ਕਹਿਣਾ, ਤੇ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਬਈ ਫਕੀਰੀ ਤਾਂ ਸਿੱਖੀ ਦੇ ਵਿੱਚ ਹੈ ਹੀ ਨਹੀਂ, ਸਿੱਖੀ ਦੇ ਵਿੱਚ ਮੁਰੀਦੀ ਜ਼ਰੂਰ ਹੈ। ਤੇ ਉਹਨਾਂ ਨੇ ਕਿਹਾ ਕਿਉਂ ਨਾ ਇਸ ਨੂੰ ਫਕੀਰਾਂ ਤੋਂ ਬਦਲ ਕੇ ਮੁਰੀਦਾਂ ਕਰ ਦਿੱਤਾ ਜਾਵੇ, ਲੇਕਿਨ ਉਹ ਆਪ ਇਸ ਨੂੰ ਨਹੀਂ ਕਰ ਸਕਦੇ ਸਨ। ਸੋ ਉਹਨਾਂ ਨੇ ਉਸ ਸਮੇਂ ਦੇ ਜਿਹੜੇ ਜਥੇਬੰਦੀਆਂ ਸਨ ਉਹਨਾਂ ਦੇ ਵਿੱਚ ਆਪਣੀ ਗੱਲ ਰੱਖੀ। ਤਾਂ ਪਹਿਲਾਂ ਤਾਂ ਉਹ ਜਥੇਬੰਦੀਆਂ ਜਿਹੜੀਆਂ ਸਨ ਉਹ ਸਾਫ਼ ਨਾ ਕਰ ਗਈਆਂ ਕਿ ਨਹੀਂ, ਇਹ ਗੁਰੂ ਦੀ ਤੁਕ ਹੈ, ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਲੇਕਿਨ ਫਿਰ ਜਦੋਂ Baba Deep Singh ji ਨੇ ਆਪਣੇ ਤਰਕ ਦਿੱਤੇ ਤਾਂ ਉਹਨਾਂ ਨੇ ਕਿਹਾ ਕਿ ਬਈ ਗੁਰੂ ਦੀ ਤੁਕ ਬਦਲਣ ਦੇ ਲਈ ਤੁਹਾਨੂੰ ਆਪਣਾ ਸਿਰ ਜਿਹੜਾ ਹੈ ਉਹ ਗੁਰੂ ਨੂੰ ਦੇਣਾ ਪਵੇਗਾ। ਤੇ Baba Deep Singh ji ਨੇ ਉਹਨਾਂ ਦੀ ਇਸ ਸ਼ਰਤ ਨੂੰ ਮੰਨ ਲਿਆ ਕਿ ਬਈ ਅੱਜ ਤੋਂ ਬਾਅਦ ਮੇਰਾ ਇਹ ਸੀਸ ਜਿਹੜਾ ਹੈ ਇਹ ਕੌਮ ਦੇ ਗੁਰੂ ਦੇ ਲੇਖੇ ਹੈ। ਤੇ ਇਸ ਤੋਂ ਬਾਅਦ ਜੋ ਇਤਿਹਾਸ ਵਿੱਚ ਲਿਖਿਆ ਹੋਇਆ ਹੈ, ਉਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਕਿ Baba Deep Singh ਜੀ ਨੇ ਇਹ ਸ਼ਬਦ ਜਿਹੜਾ ਸੀ ਹਾਲ ਫਕੀਰਾਂ ਦਾ, ਇਸ ਨੂੰ ਬਦਲ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਰ ਦਿੱਤਾ। ਤੇ ਇਹਦੇ ਪਿੱਛੇ ਇੱਕ ਹੋਰ ਗੱਲ ਉਹ ਦੱਸਦੇ ਹਨ। ਉਹ ਕਹਿੰਦੇ ਹਨ ਕਿ ਜਦੋਂ ਮਿਸਲ ਸ਼ਹੀਦਾਂ ਬਣੀ, ਤੇ ਅਸੀਂ ਸਾਰੇ ਜਾਣਦੇ ਹਾਂ ਕਿ ਮਿਸਲ ਸ਼ਹੀਦਾਂ ਦੇ ਪਹਿਲੇ ਮੁਖੀ ਜਿਹੜੇ ਸਨ ਉਹ Baba Deep Singh ji ਸਨ। ਤੇ ਗਿਆਨੀ ਜੀ ਇਹ ਲਿਖਦੇ ਹਨ ਕਿ ਬਈ ਹਾਲੇ ਤਾਂ Baba Deep Singh ji ਦੀ ਸ਼ਹੀਦੀ ਹੋਈ ਵੀ ਨਹੀਂ ਸੀ, ਫਿਰ ਪਹਿਲਾਂ ਹੀ ਉਹਨਾਂ ਦੀ ਮਿਸਲ ਦਾ ਨਾਮ ਸ਼ਹੀਦਾਂ ਕਿਉਂ ਰੱਖ ਦਿੱਤਾ ਗਿਆ, ਮਿਸਲ ਸ਼ਹੀਦ ਕਿਉਂ ਰੱਖ ਦਿੱਤਾ ਗਿਆ? ਉਹ ਉਹਦੇ ਪਿੱਛੇ ਕਾਰਨ ਦੱਸਦੇ ਹਨ ਕਿ ਉਹ ਕਾਰਨ ਇਹੀ ਸੀ ਕਿ ਇਸ ਘਟਨਾ ਤੋਂ ਬਾਅਦ ਕੌਮ ਨੇ ਉਹਨਾਂ ਨੂੰ ਜ਼ਿੰਦਾ ਸ਼ਹੀਦ ਐਲਾਨ ਕਰ ਦਿੱਤਾ ਸੀ। ਇਸ ਲਈ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਹੀ ਜਦੋਂ ਮਿਸਲਾਂ ਬਣੀਆਂ ਤੇ ਉਹਨਾਂ ਨੇ ਆਪਣੀ ਮਿਸਲ ਦਾ ਨਾਮ ਮਿਸਲ ਸ਼ਹੀਦਾਂ ਰੱਖਿਆ। ਤੇ ਬਾਅਦ ਵਿੱਚ ਜਦੋਂ ਉਹਨੂੰ ਸੰਨ 1757 ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਤੇ Baba Deep Singh ji ਨੇ ਆਪਣੇ ਉਹ ਬਚਨ ਜਿਹੜੇ ਸਨ ਉਹ ਪੂਰੇ ਕਰ ਦਿੱਤੇ, ਆਪਣਾ ਸੀਸ ਜਿਹੜਾ ਸੀ ਉਹ ਗੁਰੂ ਦੇ ਕੌਮ ਦੇ ਲੇਖੇ ਲਾ ਦਿੱਤਾ। ਸੋ ਇਸ ਘਟਨਾ ਦੇ ਪਿੱਛੇ ਉਹ ਕਹਿੰਦੇ ਨੇ ਕਿ ਵੀ ਇੱਕ ਹੋਰ ਸੋਰਸ ਹੈ, ਉਹ ਹੈ ਕਰਮ ਸਿੰਘ ਹਿਸਟੋਰੀਅਨ ਦਾ ਸਿੱਖ ਇਤਿਹਾਸਕ ਖੋਜ ਦਾ ਪੰਨਾ ਨੰਬਰ 163। ਸੋ ਦੋਸਤੋ, ਇਹ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਕਿਸੇ ਹੋਰ ਨੂੰ ਵੀ ਅਗਰ ਐਸਾ ਸੋਰਸ ਕੋਈ ਮਿਲੇ ਜਾਂ ਕਿਸੇ ਨੂੰ ਪਤਾ ਹੋਵੇ ਇਸ ਬਾਰੇ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਆਪਣੇ ਰਾਏ ਜ਼ਰੂਰ ਦੇਣਾ। ਵੀਡੀਓ ਭਾਵੇਂ ਕਈਆਂ ਨੂੰ ਕੰਟਰੋਵਰਸ਼ੀਅਲ ਲੱਗੇਗੀ, ਉਹ ਕਹਿਣਗੇ ਕਿ ਬਈ ਕੌਮ ਦੇ ਵਿੱਚ ਅੱਗੇ ਆਲਰੇਡੀ ਇੰਨੇ ਮੁੱਦੇ ਹਨ ਤੇ ਇਸ ਮੁੱਦੇ ਨੂੰ ਉਭਾਰਨਾ ਜਿਹੜਾ ਸੀ ਉਹ ਜ਼ਰੂਰੀ ਨਹੀਂ ਸੀ। ਲੇਕਿਨ ਮੈਂ ਸਮਝਦਾ ਹਾਂ ਕਿ ਬਈ ਇਹੋ ਜਿਹੀ ਅਗਰ ਚੀਜ਼ਾਂ ਸਾਡੇ ਵਿੱਚ ਹਨ ਤੇ ਇਹਨਾਂ ਦੀ ਜ਼ਰੂਰ ਖੋਜ ਹੋਣੀ ਚਾਹੀਦੀ ਹੈ ਕਿ ਕੀ ਇਹ ਘਟਨਾਵਾਂ ਸਹੀ ਹਨ, ਜਾਂ ਅਗਰ ਐਸਾ ਕੁਝ ਨਹੀਂ ਹੈ ਤੇ ਜਿਨ੍ਹਾਂ ਨੇ ਲਿਖਿਆ ਹੈ ਉਹਨਾਂ ਨੇ ਕਿਸ ਬੇਸ ਤੇ ਲਿਖ ਦਿੱਤਾ, ਕਿਉਂਕਿ ਕੋਈ ਪਤਾ ਨਹੀਂ ਕੱਲ੍ਹ ਤੋਂ ਇਹ ਚੀਜ਼ਾਂ ਵਾਪਸ ਜਿਹੜੀਆਂ ਹਨ ਸਾਡੇ ਸਾਹਮਣੇ ਆਵਣ, ਕਿਸੇ ਗਲਤ ਰੂਪ ਦੇ ਵਿੱਚ, ਗਲਤ ਸ਼ੇਪ ਦੇ ਵਿੱਚ ਆਵਣ, ਕਿਉਂਕਿ ਆਲਰੇਡੀ ਸਾਡੇ ਸਿੱਖ ਇਤਿਹਾਸ ਨੂੰ ਬੜਾ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਸੋ ਅਗਰ ਇਸ ਬਾਰੇ ਕਿਸੇ ਹੋਰ ਸੱਜਣ ਮਿੱਤਰ ਨੂੰ ਪਤਾ ਹੋਵੇ ਤੇ ਜ਼ਰੂਰ ਆਪਣੀ ਰਾਏ ਦੇਣਾ, ਕੋਈ ਸੋਰਸ ਪਤਾ ਹੋਵੇ ਤੇ ਜ਼ਰੂਰ ਕਮੈਂਟਾਂ ਦੇ ਵਿੱਚ ਇਸ ਨੂੰ ਲਿਖਣਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦੇਣਾ। ਸ਼ੁਕਰੀਆ, ਧੰਨਵਾਦ, thank you.